ਅੱਛਾ ਨੂਰ ਫਾਤਮਾ, ਦੱਸਣਾ ਕਿ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੀ ਤੁਹਾਡੀ ਮੁਹੱਬਤ ਹੋਈ, ਉਹ ਤੁਸੀਂ ਕਦੀ ਸੋਚਿਆ ਸੀਗਾ ਕਿ ਕਾਮਯਾਬ ਹੋਏਗੀ ਤੇ ਅੱਲਾਹ ਪਾਕ ਤੁਹਾਨੂੰ ਸੁਰਖਰੂ ਕਰਨਗੇ ਇਸ ਮਾਮਲੇ ਦੇ ਵਿੱਚ?
ਜੀ, ਜੀ, ਆਪਾਂ ਪਿਆਰ ਕਰਦੇ ਸੀਗੇ, ਇਹ ਤਾਂ ਜੇ ਸੱਚਾ ਪਿਆਰ ਕਰਦੇ ਹਾਂ ਫਿਰ ਤਾਂ ਸਾਨੂੰ ਯਕੀਨ ਹੁੰਦਾ ਹੈ ਵੀ ਅਸੀਂ ਮਿਲਾਂਗੇ, ਕਦੇ ਨਾ ਕਦੇ ਮਿਲਾਂਗੇ ਜੀ। ਅੱਠ ਸਾਲ ਹੋ ਗਏ ਸਾਨੂੰ ਪਿਆਰ ਕਰਦਿਆਂ ਨੂੰ, ਤੇ ਜੇ ਮੇਰੇ ਮੂੰਹ 'ਚ ਦੰਦ ਨਾ ਵੀ ਰਹਿੰਦੇ ਤਾਂ ਵੀ ਮੈਂ ਇੱਥੇ ਆਉਣਾ ਸੀ।
ਤੇ ਤੁਸੀਂ ਦਾ- ਦਾਇਰਾ ਇਸਲਾਮ ਚ ਦਾਖਲ ਹੋਏ, ਇਸਲਾਮ ਕਬੂਲ ਕੀਤਾ, ਕੈਸਾ ਮਹਿਸੂਸ ਕਰ ਰਹੇ ਹੋ ਮੁਸਲਮਾਨ ਹੋਣ ਤੋਂ ਬਾਅਦ?
ਮੈਂ ਸਕੂਨ ਮਹਿਸੂਸ ਕਰਦੀ ਹਾਂ ਔਰ ਖੁਸ਼ੀ ਹੈ ਮੈਨੂੰ ਜੀ, ਮੈਂ ਇਸਲਾਮ 'ਚ ਆਈ ਹਾਂ ਔਰ ਸੋਹਣੇ ਨਬੀ ਦਾ ਕਲਮਾ ਪੜ੍ਹਿਆ।
ਅੱਛਾ, ਮੁਸਤਕਬਲ 'ਚ ਤੁਹਾਡੀ ਕੀ ਖੁਆਇਸ਼ ਹੈ, ਕੀ ਕਰਨਾ ਚਾਹੋਗੇ ਮੁਸਤਕਬਲ ਦੇ ਵਿੱਚ? ਆਉਣ ਵਾਲਾ ਵਕਤ ਹੈ ਜਿਹੜਾ, ਕਿਸ ਤਰ੍ਹਾਂ ਗੁਜ਼ਾਰੋਗੇ?
ਜੀ, ਆਉਣ ਵਾਲਾ ਜਿਹੜਾ ਹੈਗਾ ਮੇਰਾ ਟਾਈਮ, ਮੈਂ Pakistan ਵਿੱਚ ਹੀ ਗੁਜ਼ਾਰਾਂਗੀ ਔਰ ਹੱਸਦੀ ਖੁਸ਼ੀ ਗੁਜ਼ਾਰਾਂਗੀ। ਜਿਹੜਾ ਮੈਨੂੰ ਨਹੀਂ ਕਲਮੇ ਆਉਂਦੇ ਜਾਂ ਮੈਨੂੰ ਇਹਨਾਂ ਬਾਰੇ ਨਹੀਂ ਪਤਾ, ਉਹ ਮੈਂ ਸ- ਅਹ ਸਿੱਖਾਂਗੀ ਜੀ,
ਦੀਨ ਇਸਲਾਮ ਦੀ ਤਾਲੀਮਾਤ ਹਾਸਲ ਕਰੋਗੇ, ਸਿੱਖੋਗੇ ਇਹਨੂੰ?
ਸਿੱਖਾਂਗੀ ਜੀ, ਜ਼ਰੂਰ ਸਿੱਖਾਂਗੀ ਮੈਂ।